ਤੇ ਬਈ ਕਿੰਨੇ ਲੋਕਾਂ ਦੀ ਮਤਲਬ ਇਹਦੇ ਵਿੱਚ ਯਾਰ ਜਿਹੜੀ ਹੈਗੀ ਆ ਮੌਤ ਹੋ ਚੁੱਕੀ ਆ?
ਪਿੰਡ ਹੈ ਜੀ। ਨਹੀਂ, ਕਲੀਅਰ ਤਾਂ ਕੁਛ ਕਹਿ ਨਹੀਂ ਸਕਦੇ ਜੀ, ਉਹ ਅੱਠ ਜਣੇ ਕਹਿ ਰਹੇ ਜੀ।
ਅੱਠ ਜਣੇ ਆ।
ਹਾਂ।
ਤਾਂ ਤੁਸੀਂ ਦੋਸਤੋ ਦੇਖੋ ਵੀ ਸਿੱਧੀ ਆ ਕੇ ਉੱਥੇ ਕ੍ਰੈਸ਼ ਹੋਈ ਆ, ਉੱਥੇ ਡਿੱਗੀ ਆ ਕੇ। ਤਾਂ ਬੱਸ ਨੇ ਮਤਲਬ ਆ ਕੇ ਇੱਕਦਮ ਟੇਢੀ ਡਿੱਗ ਗਈ, ਬੱਸ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ, ਸਵਾਰੀਆਂ ਸੀਗੀਆਂ ਜਿਹੜੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪਿਛਲੇ ਦਿਨ ਯਾਰ ਬਹੁਤ ਮੰਦਭਾਗੀ ਘਟਨਾ ਹੋਈ ਹੈ ਤੇ ਆਪਾਂ ਜਿਉਣਸੋਂ ਵਾਲੇ ਖੜੇ ਆ ਜਿੱਥੇ ਗੰਦੇ ਨਾਲੇ ਦੇ ਵਿੱਚ ਬੱਸ ਪਲਟ ਗਈ ਸੀਗੀ ਤੇ ਤਕਰੀਬਨ ਸੱਤ ਅੱਠ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈਗੀ। ਬਹੁਤ ਮਤਲਬ ਮੰਦਭਾਗੀ ਘਟਨਾ ਹੋਈ ਹੈ ਯਾਰ। ਤੇ ਦੇਖਦੇ ਹਾਂ ਆਪਾਂ ਤੁਹਾਨੂੰ ਸਾਰੀ ਗੱਲਬਾਤ ਦਿਖਾਵਾਂਗੇ ਵੀ ਕਿੱਥੋਂ ਬੱਸ ਪਲਟੀ ਹੈ, ਕਿੱਧਰੋਂ ਆਈ ਸੀ, ਕਿਹਦੀ ਗਲਤੀ ਹੈ ਹਨਾ। ਤੇ ਬਹੁਤ ਹੀ ਮਾੜੀ ਘਟਨਾ ਹੋਈ ਹੈ ਜਿੰਨਾ ਕਿਹਾ ਜਾਵੇ ਤਾਂ ਉਹਨਾਂ ਦੇ ਵਿੱਚ ਕੀ ਸੀਗਾ ਜਿਹੜੇ ਮਾਰੇ ਗਏ ਆ, ਉਹਦੇ ਵਿੱਚ ਇੱਕ ਦੋ ਤਿੰਨ ਸਾਲਾਂ ਦੀ ਬੱਚੀ ਵੀ ਸੀਗੀ। ਬੱਚੀ ਦਾ ਜਦੋਂ ਪਤਾ ਲੱਗਿਆ ਤਾਂ ਬਹੁਤ ਜ਼ਿਆਦਾ ਦੁੱਖ ਹੋਇਆ ਤੇ ਮਤਲਬ ਯਾਰ ਆਤਮਾ ਝੰਜੋੜੀ ਗਈ। ਤਾਂ ਮਤਲਬ ਐਂ ਦੇਖਿਆ ਜਾਵੇ ਤਾਂ ਵੀ ਉਹ ਤੋਂ ਵਿਚਾਰੀ ਤੋਂ ਕੀ।